ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ, ਸਵੇਰ ਸਵੇਰ ਦੀ ਗੁੱਡ ਮਾਰਨਿੰਗ। ਤੇ ਆ ਦੇਖੋ ਜੀ, ਸਾਡੀ ਗੁੜੀਆ ਜਾ ਰਹੀ ਹੈ ਸਕੂਲ ਤੇ ਬੜੀ ਮੁਸ਼ਕਲ ਨਾਲ ਇਹਨੂੰ ਉਠਾਇਆ ਅਸੀਂ।
ਸੁੱਤੀ ਪਈ ਹੁੰਦੀ।
ਹਾਂ, ਸਸ ਗੁੱਡ ਮਾਰਨਿੰਗ ਕਹੋ।
ਗੁੱਡ ਮਾਰਨਿੰਗ ਸਾਰਿਆਂ ਨੂੰ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਭ ਨੂੰ, ਨਾਲੇ ਗੁੱਡ ਮਾਰਨਿੰਗ ਜੀ।
ਹਾਂ, ਜਾ ਆਪਦੀ ਚੱਕ ਲਿਆ ਫਿਰ ਖੀਰ ਚੱਕ ਲਿਆ ਤੇ ਅੱਜ ਇਹ ਖੀਰ ਖਾ ਕੇ ਸਕੂਲ ਜਾਊਗੀ ਜੀ। ਉਹ ਵੜ ਗਈ ਰਸੋਈ 'ਚ, ਛੇਤੀ ਲਿਆ। ਤੇ ਅੱਜ ਫਰੈਂਡ ਇਹ ਕਹਿੰਦੀ ਵੀ ਮੈਨੂੰ ਖੀਰ ਦੇ ਦਿਓ, ਕਹਿੰਦੀ ਮੈਂ ਖੀਰ ਖਾ ਕੇ ਹੀ ਜਾਊਂਗੀ। ਤੇ ਆਹ ਦੇਖੋ ਸਾਡੀ ਗੱਡੀ ਦੀ ਗੱਡੀ ਦੇ ਟਾਇਰਾਂ ਨਾਲ ਮਿੱਟੀ ਆਈ, ਦੇਖੋ ਫਰੈਂਡ ਕਿੰਨੀ। ਥੋੜੀ ਦੇਰ ਛੇਤੀ ਲਿਆ ਨਾ। ਤੇ ਬਾਕੀ ਹੋਰ ਸਮਾਨ ਪਿਆ ਲੱਲਾ ਭੱਬਾ। ਕਹਿੰਦੀ ਅੱਜ ਪਰੌਂਠਾ ਨਾ ਦੇਈ, ਕਹਿੰਦੀ ਪਰੌਂਠਾ ਮੈਂ ਘਰੇ ਆ ਕੇ ਖਾਊਂਗੀ। ਇੱਕ ਵਜੇ ਛੁੱਟੀ ਹੋ ਜਾਂਦੀ ਆ। ਹੁਣ ਇਹ ਖਾ ਕੇ ਜਾਊਗੀ ਖੀਰ ਤੇ ਉਸ ਤੋਂ ਬਾਅਦ ਕੀ ਕਹਿੰਦੇ ਆ, ਹੋਰ ਕੋਈ ਲੱਲਾ ਭੱਬਾ ਦੇਵਾਂਗੇ ਇਹਨੂੰ। ਸਾਡੇ ਬਿਸਤਰੇ ਦੇਖੋ ਉਵੇਂ ਪਏ ਆ, ਭਾਂਡੇ ਉਹ ਪਏ ਆ, ਚਾਹ ਪੀਣੀ ਆ ਦੂਰੀ ਯਾਰ ਦੀ। ਸਾਡਾ ਤੋਰੀ ਹੁਣ ਉਹ ਆ ਗਈ, ਉਹ ਆ ਗਈ, ਉਹ ਆ ਗਈ। ਖੋਲ ਲਾ ਹੁਣ, ਜ਼ਬਾਨ ਤਾਂ ਲੁਤਰੋ ਤਾਂ ਐਡੀ ਚਲਾਉਣੀ ਆ। ਉਰੇ ਕਰ, ਸਾਰੀ ਖਾ ਲਈ, ਭੁੱਖ ਨਹੀਂ ਲੱਗਣੀ ਉੱਥੇ।
ਰੋਟੀ ਨਹੀਂ ਭੇਜਦਾ।
ਨਾਲੇ ਕਹਿੰਦੀ ਮੈਂ ਖੀਰ ਖਾਣੀ ਆ। ਫੜੀ ਨੀਚੇ ਤੋਂ, ਹਾਂ ਖੋਲ।
ਝਾੜੂ ਮਾਰ ਦੂੰਗਾ ਝਾੜੂ।
ਹਾਂ, ਆ ਦੇਖੋ ਫਰੈਂਡ, ਖੀਰ ਬਣੀ ਬਣਾਈ ਲੈ ਕੇ ਦਿੱਤੀ ਸੀ ਇਹਨੂੰ ਰਾਤ ਅਸੀਂ।
ਠੰਡੀ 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 ਖੀਰ ਆ, ਖਾ ਕੇ ਦੇਖ।
ਖਾ ਖਾ ਖਾ। ਵੈਰੀ ਨਾਈਸ, ਸਵਾਦ ਆ। ਚਲੋ ਠੀਕ ਆ ਫਰੈਂਡ, ਫਿਰ ਮਿਲਦੇ ਆ ਹਾਂਜੀ।
ਅਗਲੇ ਵਲੋਗ।
ਆ ਦੇਖੋ ਜੀ, ਮੈਂ ਅੱਜ ਫੀਸ ਭਰਨ ਚੱਲੀ ਆ ਮੇਰੀ ਕੁੜੀ ਦੀ ਦੋ ਮਹੀਨਿਆਂ ਦੀ। ਦੋ ਮਹੀਨਿਆਂ ਦੀ ਹੈਗੀ ਆ ਹਜ਼ਾਰ ਰੁਪਿਆ ਫੀਸ, ਤੇ ਪਰ ਸੱਤ ਸੌ ਦੇ ਕੇ ਆਉਂਗੀ ਫਰੈਂਡ। ਹੁਣ ਸੱਤ ਸੌ ਤਿੰਨ ਸੌ ਉਧਾਰ ਕਰਕੇ ਆਉਂਗੀ, ਫੇਰ ਦੇ ਕੇ ਆਉਂਗੀ ਮੈਡਮ ਨੂੰ ਵਿਚਾਰੀ ਨੂੰ। ਤੇ ਪੈਸੇ ਹੈ ਹੀ ਨਹੀਂ ਫਰੈਂਡ, ਕਰੀਏ ਕੀ ਦੱਸੋ ਹਨਾ। ਤੇ ਬੱਚੇ ਪੜ੍ਹਾਉਣੇ ਵੀ ਜ਼ਰੂਰੀ ਆ। ਪੰਜ ਸੌ ਰੁਪਿਆ ਮਹੀਨੇ ਦੀ ਫੀਸ ਆ ਜੀ ਇਹਦੀ, ਗੁੜੀਆ ਦੀ ਮੇਰੀ ਦੀ ਵਿਚਾਰੀ ਦੀ। ਤੇ ਹੁਣ ਮੈਂ ਚੱਲੀ ਆ ਜੀ ਇਹਨੂੰ ਸਕੂਲ ਛੱਡਣ, ਤੇ ਸਕੂਲ ਦਾ ਟਾਈਮ ਹੋ ਗਿਆ, ਮੈਨੂੰ ਲੱਗਦਾ ਸਵਾ ਅੱਠ, ਪਤਾ ਨਹੀਂ ਇੰਨਾ ਕੁ ਟਾਈਮ ਹੋ ਗਿਆ। ਚਲੋ ਠੀਕ ਆ ਫਰੈਂਡ, ਫਿਰ ਮਿਲਦੇ ਆ ਅਗਲੇ ਬਲੌਗ 'ਚ।
ਸਵਾ ਅੱਠ ਹੋ ਗਏ।
ਹਾਂਜੀ ਦੋਸਤੋ, ਤੇ ਆਪਾਂ ਹੁਣ ਚੱਲ ਪਏ ਸਕੂਲ ਤੇ।
ਹਾਏ ਫਰੈਂਡ, ਮੈਂ ਚੱਲੀ ਆ। ਉਹ ਜਿੰਮੀ ਆਈ ਜਾਂਦੀ ਮੰਮੀ, ਚੱਲੇ ਕਰੇ।
ਚੱਲ ਚੱਲ ਆ ਜਾ ਤੂੰ।
ਆ ਜਾ, ਆ ਜਾ, ਮੈਂ ਪਿੱਛੇ ਪਿੱਛੇ ਚੱਲਾਂ ਤੇ ਤੁਹਾਨੂੰ ਆ ਗਈ।
ਹੋਰ ਚੱਲੇ ਆ ਫਰੈਂਡ ਸਕੂਲ ਛੱਡਣ ਕੁੜੀ ਨੂੰ।
ਹਾਂਜੀ।
ਉਹ ਸੜਕ ਆ ਸਿੱਧੀ ਸਾਡੇ, ਤੇ ਆਹ ਕੰਮ ਚੱਲੀ ਜਾਂਦਾ ਵਿਚਾਰਿਆਂ ਦਾ, ਸਾਡੇ ਗਵਾਂਢੀਆਂ ਦਾ, ਮੈਨੂੰ ਲੱਗਦਾ ਮਿੱਟੀ ਪਾਈ ਜਾਂਦੇ ਆ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਬਸ ਆਪਾਂ ਪਹੁੰਚਣ ਵਾਲੇ ਆ ਜੀ ਸਕੂਲ ਦੇ ਕੋਲੇ ਜਮਾ, ਤੇ ਜਾਈ ਜਾਂਦੇ। ਚੱਲ ਗੁੱਲੂ, ਪਿੱਛੇ ਪਿੱਛੇ ਕਿਉਂ ਚੱਲਦੀ ਆ, ਅੱਗੇ ਅੱਗੇ ਚੱਲ।
ਯਾਰ। ਹੂੰ।
ਬਸ ਪਹੁੰਚਣ ਵਾਲੇ ਆ। ਉਹ ਸਾਹਮਣੇ ਆ ਜਿੱਥੇ ਉਹ ਸਕੂਟਰ ਆਹ ਮੋਟਰਸਾਈਕਲ ਗਿਆ, ਸਕੂਟਰ ਗਈ ਜਾਂਦੀ ਆ।
ਉਹ ਤੇ ਤੁਸੀਂ ਸ਼ੀਸ਼ੇ ਦਾ ਉਹ ਲੱਗਿਆ ਨਾ ਲਾਲ ਦਾ, ਉਹ ਉੱਥੇ ਹੀ ਆ ਸਾਹਮਣੇ ਸਕੂਲ।
ਹਾਂ, ਉੱਥੇ ਹੀ ਆ ਸਾਡਾ ਸਕੂਲ। ਕ ਇੱਧਰ ਜਾਮਣਾ ਦਾ ਪੇੜ ਲੱਗਾ ਹੋਇਆ, ਜਾਮਣਾ ਪੂਰੀਆਂ ਭਰੀਆਂ ਪਈਆਂ,
ਹੂੰ। ਖਾਵਾਂਗੇ।
ਭਰਿਆ ਪਿਆ ਪੂਰਾ ਬੂਝਾ ਜਾਮਣਾ ਦਾ।
ਜੇ ਟੁੱਟ ਗਈਆਂ ਨਾ ਜੰਮਣਾ ਉਹਦਾ ਆਪਾਂ ਖਾਵਾਂਗੇ।
ਹੂੰ, ਇਹ ਨਰਮਾ ਫਰੈਂਡ ਸਾਡੇ, ਇਹ ਦੇਖੋ ਜਾਮਣਾ। ਚੱਲ ਚੱਲ ਅੱਗੇ ਅੱਗੇ ਚੱਲ, ਚੱਲ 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 ਚੱਲ। ਉਧਰ ਕੀ ਆ? ਚਲੋ ਦੋਸਤੋ, ਹੁਣ ਸਕੂਲ 'ਚ ਹੀ ਦਿਖਾਵਾਂਗੇ ਤੁਹਾਨੂੰ। ਹਾਂਜੀ ਦੋਸਤੋ, ਹੋ ਗਈ ਆਪਣੀ ਸਕੂਲ ਦੇ ਵਿੱਚ ਐਂਟਰੀ। ਗੱਲੂ ਜਲਦੀ ਆ ਬਾਊ, ਚਲੋ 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 ਚਲੋ। ਇਹ ਆ ਗਿਆ ਜੀ ਮੇਰੀ ਗੁੱਲੂ ਦਾ ਸਕੂਲ, ਤੇ ਆਪਾਂ ਇੱਥੇ ਛੱਡਣ ਆਏ ਆ ਗੋਲੂ ਨੂੰ ਜੀ। ਤੇ ਆ ਸਾਡੀ ਗੋਲੂ ਢੋਲੂ ਬੈਠ ਗਿਆ ਸਾਡਾ। ਬਾਏ ਗੋਲੂ, ਠੀਕ ਆ, ਮੈਂ ਜਾ ਰਹੀ ਆ, ਬਾਏ ਕਰੋ। ਕਰਦੇ ਨਹੀਂ, ਸਹੀ ਹੋ ਕੇ ਬੈਠ ਬਾਬੂ।
ਨਹੀਂ ਬੇਟੇ, ਸਹੀ ਬੋਲੋ।
ਹਾਂਜੀ, ਬਾਏ ਕਰ ਦੋ। ਸੰਗਦੀ ਏ। ਨਾ ਨਾ, ਇਹ ਤਾਂ ਮੈਂ ਘਰੋਂ ਬਲੌਗ ਬਣਾਉਣ ਲੱਗੀ ਆ, ਮੈਂ ਕਿਹਾ ਮੈਂ ਤੈਨੂੰ ਛੱਡ ਕੇ ਆਉਣੀ ਆ, ਤੇ ਬਸ ਫਿਰ ਹੋ ਹੀ ਜਾਂਦਾ।
ਸੰਗਦੀਆਂ। ਅੱਛਾ ਜੀ।
ਆ ਸਾਡੇ ਸ- ਗੋਲੂ ਦੇ ਸਕੂਲ ਦੇ ਬੱਚੇ ਆ ਜੀ।
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ।
ਫੀਸ ਭਰਤੀ ਆਪਾਂ ਤੇ ਹੁਣ ਆਪਾਂ ਚੱਲੇ ਆ ਜੀ ਘਰੇ। ਗੋਲੂ ਨੂੰ ਆਪਾਂ ਛੱਡਤਾ ਤੇ ਸਕੂਲ ਚੋਂ ਆਪਾਂ ਬਾਹਰ ਆ। ਸਕੂਲ ਸਾਡੇ ਘਰਾਂ ਦੇ ਕੋਲ ਹੀ ਆ ਜਮਾ, ਕੋਈ ਜ਼ਿਆਦਾ ਦੂਰ ਨਹੀਂ ਹੈਗਾ। ਤੇ ਹੁਣ ਆਪਾਂ ਘਰੇ ਚੱਲੇ ਆ, ਬਸ ਫੀਸ ਭਰਤੀ। ਗੁੜੀਆ ਥੋੜੀ ਜਿਹੀ ਉਹ ਹੋ ਗਈ ਸੀਗੀ ਇਮੋਸ਼ਨਲ, ਕਿਉਂਕਿ ਹੁਣ ਮੈਂ ਸਕੂਲ ਛੱਡ ਕੇ ਆਂਦੀ ਸੀ ਨਾ, ਤਾਂ ਕਰਕੇ। ਸੰਜੇ ਦੱਤ, ਸਾਡੇ ਰੋਡ ਬਿਲਕੁਲ ਵੀ ਸਹੀ ਨਹੀਂ ਹੈਗੀ, ਦੇਖੋ ਬਾਹਲਾ ਬੁਰਾ ਹਾਲ ਹੈ। ਪਿੰਡ ਆ ਸਾਡਾ ਜੀ ਇਹ, ਤੇ ਬਹੁਤ ਵਧੀਆ ਸਾਡਾ ਪਿੰਡ ਆ। ਇਹ ਸਿੱਧੀ ਰੋਡ ਜਾ ਰਹੀ ਹੈ ਮੇਰੀ ਭੈਣ ਦੇ ਪਿੰਡ। ਫਰੈਂਡ ਦੇਖੋ ਹਰਿਆਲੀ ਕਿੱਡੀ ਸੋਹਣੀ ਆ, ਮੈਨੂੰ ਹਰਿਆਲੀ ਬਹੁਤ ਪਸੰਦ ਆ।
ਦੇਖੋ ਫਰੈਂਡ, ਕਰੇਲਿਆਂ ਦੀਆਂ ਵੱਲਾਂ, ਝਾੜ ਕਰੇਲੇ ਜਿਹਨੂੰ ਕਹਿੰਦੇ ਆ, ਛੋਟੇ ਛੋਟੇ ਕਰੇਲੇ ਹੁੰਦੇ ਜਿਹੜੇ। ਦੇਖੋ ਕਿੱਡੇ ਘੈਂਟ ਆ ਵੱਲਾਂ, ਕਿੱਡੀਆਂ ਘੈਂਟ ਆ। ਇੱਕ ਉਹ ਬੰਦਾ ਖੜਾ ਫਰੈਂਡ, ਉਹ ਵਾਲਾ, ਤੇ ਉਹ ਨਾ ਬਹੁਤ ਖਤਰਨਾਕ ਬੰਦਾ ਹੈਗਾ। ਉਹ ਮੈਨੂੰ ਜਦੋਂ ਬੋਲੂਗਾ ਕੋ ਗੱਬਰ ਸਿੰਘ, ਗੱਬਰ ਸਿੰਘ। ਤੇ ਇੱਧਰ ਝੋਨਾ ਲੱਗ ਗਿਆ, ਹੁਣ ਉਹ ਸੰਗ ਗਿਆ। ਬਣਾਤੀ ਹੁਣ ਤਾਂ ਆਵੇ। ਮੈਂ ਪਹਿਲਾਂ ਹੀ ਕਿਹਾ ਵੀਡੀਓ 'ਚ ਮੈਂ।